ਸਤਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਇੱਕ ਮੁੰਡਾ ਤੇ ਕੁੜੀ ਦਾ ਵਿਆਹ ਹੁੰਦਾ ਹੈ। ਧੂਮ-ਧਾਮ ਨਾਲ ਪਰਿਵਾਰ ਦੇ ਲੋਕ, ਰਿਸ਼ਤੇਦਾਰ, ਆਸ-ਪਾਸ ਦੇ ਸਾਰੇ ਲੋਕ ਉਸ ਵਿੱਚ ਸ਼ਾਮਿਲ ਹੁੰਦੇ ਨੇ। ਲਾੜਾ ਜਦੋਂ ਆਪਣੀ ਲਾੜੀ ਨੂੰ ਵਿਦਾ ਕਰਕੇ ਲੈ ਕੇ ਜਾਂਦਾ ਹੈ ਤਾਂ ਲਾੜੀ ਫਿਰ ਲਾੜੇ ਦੇ ਨਾਲ ਤੇਰਾਂ ਦਿਨ ਰਹਿੰਦੀ ਹੈ। ਇਸ ਤੋਂ ਬਾਅਦ ਲਾੜੀ ਆਪਣੇ ਘਰ ਚਲੀ ਜਾਂਦੀ ਹੈ ਤੇ ਘਰ ਜਾਣ ਤੋਂ ਬਾਅਦ ਫਿਰ ਤੋਂ ਉਸ ਲਾੜੇ ਨੂੰ ਲਿਆਉਣ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਪਰ ਅਚਾਨਕ ਤੋਂ ਖਬਰ ਪਹੁੰਚਦੀ ਹੈ ਕਿ ਦਸ ਜੂਨ ਦੋ ਹਜ਼ਾਰ ਪੱਚੀ ਨੂੰ ਲਾੜੀ ਆਪਣੇ ਆਸ਼ਿਕ ਦੇ ਨਾਲ ਭੱਜ ਗਈ ਹੈ। ਉਸ ਲਾੜੀ ਦੇ ਜਿਹੜਾ ਪਿਤਾ ਨੇ ਉਹ ਨੇੜਲੇ ਪੁਲਿਸ ਸਟੇਸ਼ਨ ਪਹੁੰਚ ਜਾਂਦੇ ਨੇ, ਜਿਹੜਾ ਉੱਤਰ ਪ੍ਰਦੇਸ਼ ਜ਼ਿਲ੍ਹਾ ਵਾਦੀਆ ਦਾ ਵਿਸ਼ੋਲੀ ਥਾਣਾ ਲੱਗਦਾ ਹੈ। ਪੁਲਿਸ ਨੇ ਇਸ ਮਾਮਲੇ ਨੂੰ ਗੰਭੀਰਤਾ ਨਾਲ ਲਿਆ। ਆਖਰਕਾਰ ਉਸ ਲਾੜੀ ਦੀ ਤੇ ਨਾਲ ਹੀ ਉਸ ਦੇ ਆਸ਼ਿਕ ਦੀ ਭਾਲ ਕਰਨੀ ਸ਼ੁਰੂ ਕਰ ਦਿੰਦੀ ਹੈ। ਪੁਲਿਸ ਆਖਰਕਾਰ ਕਾਫੀ ਦਿਨਾਂ ਤੋਂ ਬਾਅਦ ਉਹਨਾਂ ਨੂੰ ਲੱਭ ਲੈਂਦੀ ਹੈ ਤੇ ਉਹਨਾਂ ਨੂੰ ਥਾਣੇ ਲੈ ਆਉਂਦੀ ਹੈ ਤੇ ਜਿਵੇਂ ਹੀ ਉਹਨਾਂ ਦੇ ਆਉਣ ਦੀ ਖਬਰ ਮਿਲਦੀ ਹੈ, ਸਹੁਰਿਆਂ ਵੱਲੋਂ ਤੇ ਪੇਕਿਆਂ ਵੱਲੋਂ ਦੋਵੇਂ ਹੀ ਇਕੱਠੇ ਹੋ ਜਾਂਦੇ ਨੇ। ਲਾੜਾ ਵੀ ਪਹੁੰਚ ਜਾਂਦਾ ਹੈ। ਲਾੜੇ ਤੋਂ ਪੁੱਛਿਆ ਜਾਂਦਾ ਹੈ ਕਿ ਤੁਸੀਂ ਕੀ ਕਾਰਵਾਈ ਚਾਹੁੰਦੇ ਹੋ, ਤਾਂ ਲਾੜਾ ਰੋਣ ਲੱਗ ਜਾਂਦਾ ਹੈ। ਰੋਂਦੇ ਹੋਏ ਕਹਿੰਦਾ ਹੈ ਕਿ ਸਾਹਿਬ, ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਮੈਂ ਰਾਜਾ ਰਘੁਵੰਸ਼ੀ ਬਣਨ ਤੋਂ ਬਚ ਗਿਆ ਹਾਂ। ਮੈਂ ਤਾਂ ਇਸ ਲਈ ਪੂਰੀ ਤਿਆਰੀ ਕਰ ਚੁੱਕਿਆ ਸੀ। ਹਨੀਮੂਨ ਤੇ ਜਾਣ ਦੇ ਲਈ ਅਸੀਂ ਦੋਵਾਂ ਨੇ ਪੂਰਾ ਪਲਾਨ ਬਣਾ ਲਿਆ ਸੀ ਤੇ ਨੈਣੀਤਾਲ ਜਾ ਰਹੇ ਸੀ। ਜਿਵੇਂ ਹੀ ਇਸ ਦੇ ਭੱਜਣ ਤੇ ਵਾਪਸ ਆਉਣ ਦੀ ਖਬਰ ਮਿਲੀ, ਬਸ ਮੈਨੂੰ ਖੁਸ਼ੀ ਹੈ ਕਿ ਮੈਂ ਕੋਈ ਵੀ ਕਾਰਵਾਈ ਨਹੀਂ ਚਾਹੁੰਦਾ। ਵਾਕਿਆ ਹੀ ਕੋਈ ਕਾਰਵਾਈ ਨਹੀਂ ਹੁੰਦੀ। ਲਾੜੀ ਆਪਣੇ ਆਸ਼ਿਕ ਦੇ ਨਾਲ ਚਲੀ ਜਾਂਦੀ ਹੈ। ਲਾੜਾ ਖੁਸ਼ੀ-ਖੁਸ਼ੀ ਆਪਣੇ ਘਰ ਆ ਜਾਂਦਾ ਹੈ। ਇੱਧਰ ਲਾੜਾ ਜਿੰਨਾ ਆਪਣੇ ਆਪ ਨੂੰ ਲੱਕੀ ਮੰਨ ਰਿਹਾ ਸੀ, ਅੱਜ ਦੀ ਕਹਾਣੀ ਜੋ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਤਾਂ ਸ਼ਾਇਦ ਇਹ ਵਿਅਕਤੀ ਓਨਾ ਲੱਕੀ ਨਹੀਂ ਸੀ, ਕਿਉਂਕਿ ਜਿਹੜੀ ਇਸ ਦੀ ਪਤਨੀ ਨੇ ਇਸ ਦੇ ਨਾਲ ਕੀਤਾ ਸੀ, ਉਹ ਵਾਕਿਆ ਹੀ ਸੋਨਮ ਦੀ ਕਹਾਣੀ ਨੂੰ ਇੱਕ ਵਾਰ ਫਿਰ ਯਾਦ ਕਰਵਾ ਦਿੰਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਦੋਸਤੋ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਜਾਵੇਗੀ। ਜਿਹੜੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਸੱਚੀ ਘਟਨਾ ਹੈ। ਰਾਜਸਥਾਨ ਦਾ ਇੱਕ ਜ਼ਿਲ੍ਹਾ ਹੈ ਅਲਵਰ ਅਤੇ ਅਲਵਰ ਜ਼ਿਲ੍ਹੇ ਦਾ ਹੀ ਇੱਕ ਥਾਣਾ ਲੱਗਦਾ ਹੈ ਖੇਰਲੀ। ਖੇਰਲੀ ਬਾਈਪਾਸ ਦੀ ਇਹ ਸੱਚੀ ਘਟਨਾ ਹੈ। ਗੱਲ ਕਰ ਰਹੇ ਹਾਂ ਅੱਠ ਜੂਨ ਦੋ ਹਜ਼ਾਰ ਪੱਚੀ ਦੀ ਸਵੇਰ ਦਾ, ਲਗਭਗ ਚਾਰ ਸਾਢੇ ਚਾਰ ਵਜੇ ਦੇ ਆਸ-ਪਾਸ ਦਾ ਟਾਈਮ ਹੋ ਰਿਹਾ ਸੀ। ਇੱਕ ਘਰ ਦੇ ਵਿੱਚ ਚੀਕਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਜਿਵੇਂ ਹੀ ਆਸ-ਪਾਸ ਦੇ ਲੋਕਾਂ ਤੱਕ ਇਹ ਆਵਾਜ਼ਾਂ ਪਹੁੰਚਦੀਆਂ ਨੇ, ਆਸ-ਪਾਸ ਦੇ ਲੋਕ ਉਦੋਂ ਹੀ ਉੱਥੇ ਪਹੁੰਚਦੇ ਨੇ। ਵਿਅਕਤੀ ਹੈ ਜੋ ਕਿ ਟੈਂਟ ਦਾ ਕਾਰੋਬਾਰੀ ਹੈ, ਕਰੋੜਪਤੀ ਉਹ ਵਿਅਕਤੀ ਹੈ। ਨਾਮ ਉਸ ਦਾ ਮਾਨ ਸਿੰਘ ਉਰਫ ਵੀਰੋ ਹੁੰਦਾ ਹੈ। ਉਮਰ ਜਿਸ ਦੀ ਸੰਤਾਲੀ ਸਾਲ ਦੇ ਆਸ-ਪਾਸ ਦੀ ਹੈ। ਉਸ ਦੀ ਸਿਹਤ ਅਚਾਨਕ ਵਿਗੜ ਜਾਂਦੀ ਹੈ। ਆਸ-ਪਾਸ ਦੇ ਲੋਕ ਮਿਲ ਕੇ ਉਸ ਵਿਅਕਤੀ ਨੂੰ ਹਸਪੀਟਲ ਲੈ ਕੇ ਜਾਂਦੇ ਨੇ। ਉਸ ਪਿੰਡ ਦੇ ਵਿੱਚ ਉਸ ਦਾ ਇਲਾਜ ਸ਼ੁਰੂ ਹੁੰਦਾ ਹੈ ਤੇ ਡਾਕਟਰ ਕਹਿੰਦੇ ਨੇ ਕਿ ਅਸੀਂ ਇਸ ਨੂੰ ਬਚਾ ਨਹੀਂ ਸਕੇ। ਜਦੋਂ ਮਰਨ ਦੀ ਖਬਰ ਉਸ ਦੇ ਪਰਿਵਾਰ ਵਾਲਿਆਂ ਤੱਕ, ਉਸ ਦੇ ਰਿਸ਼ਤੇਦਾਰਾਂ ਤੱਕ ਪਹੁੰਚ ਜਾਂਦੀ ਹੈ ਤੇ ਰਿਸ਼ਤੇਦਾਰ ਤੇ ਪਰਿਵਾਰ ਵਾਲੇ ਇਹ ਸੋਚ ਕੇ ਹੈਰਾਨ ਸੀ ਕਿ ਇਹ ਕੱਲ੍ਹ ਤਾਂ ਠੀਕ ਠਾਕ ਸੀ, ਪਤਾ ਨਹੀਂ ਇੱਕਦਮ ਇਸ ਨੂੰ ਹੋ ਕੀ ਗਿਆ। ਤੇ ਘਰ ਵਾਲੇ ਪਰੇਸ਼ਾਨ ਸੀ, ਪਰ ਉਸ ਦੀਆਂ ਜੋ ਦੋ ਪਤਨੀਆਂ ਸੀ ਉਹ ਜ਼ਿਆਦਾ ਪਰੇਸ਼ਾਨ ਸੀ। ਆਪਣੇ ਪਤੀ ਨੂੰ ਯਾਦ ਕਰਕੇ ਅਜਿਹੇ ਤਰੀਕੇ ਦੇ ਨਾਲ ਰੋ ਰਹੀਆਂ ਸੀ, ਵਿਲਕ ਰਹੀਆਂ ਸੀ। ਉਹ ਕਹਿ ਰਹੀਆਂ ਸੀ ਕਿ ਬੱਚਿਆਂ ਦਾ ਕੀ ਹੋਵੇਗਾ, ਅਸੀਂ ਕਿੱਦਾਂ ਕਰਾਂਗੇ, ਕਿਵੇਂ ਹੋਵੇਗਾ ਪਰਿਵਾਰ ਦਾ ਪਾਲਣ ਪੋਸ਼ਣ। ਪਤਨੀਆਂ ਦੀਆਂ ਰੋਣ ਦੀਆਂ ਆਵਾਜ਼ਾਂ ਜਦੋਂ ਘਰ ਵਾਲਿਆਂ ਤੱਕ ਪਹੁੰਚਦੀਆਂ ਹੈ ਤਾਂ ਘਰ ਵਾਲੇ, ਮਤਲਬ ਕਿ ਇਸ ਮਾਨ ਸਿੰਘ ਉਰਫ ਵੀਰੂ ਜੋ ਛੋਟਾ ਭਰਾ ਹੁੰਦਾ ਹੈ, ਉਸ ਦਾ ਨਾਮ ਖੇਮਚੰਦ ਹੁੰਦਾ ਹੈ। ਖੇਮਚੰਦ ਜਿਹੜਾ ਨੇੜਲੇ ਪੁਲਿਸ ਸਟੇਸ਼ਨ ਹੁੰਦਾ ਹੈ ਉੱਥੇ ਪਹੁੰਚ ਜਾਂਦਾ ਹੈ ਤੇ ਜਾ ਕੇ ਕਹਿੰਦਾ ਹੈ ਕਿ ਸਾਹਿਬ, ਸਾਨੂੰ ਕਿਸੇ ਤੇ ਕੋਈ ਸ਼ੱਕ ਨਹੀਂ, ਮੇਰੇ ਭਰਾ ਦੀ ਕਿਸੇ ਦੇ ਨਾਲ ਕੋਈ ਵੀ ਦੁਸ਼ਮਣੀ ਨਹੀਂ ਸੀ। ਬਸ ਅਸੀਂ ਇਹ ਚਾਹੁੰਦੇ ਹਾਂ ਕਿ ਇੱਕ ਵਾਰ ਇਸ ਮਾਮਲੇ ਦੀ ਜਾਂਚ ਕਰ ਦਿਓ। ਜੇਕਰ ਕੋਈ ਦੋਸ਼ੀ ਹੋਵੇ ਤਾਂ ਉਸ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦੇਣਾ, ਜੇਕਰ ਕੋਈ ਦੋਸ਼ੀ ਨਹੀਂ ਹੈ ਤਾਂ ਕੋਈ ਗੱਲ ਨਹੀਂ, ਬਸ ਸਾਡੀ ਤਸੱਲੀ ਦੇ ਲਈ ਤੁਸੀਂ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕਰ ਲਵੋ। ਪੁਲਿਸ ਨੇ ਇਸ ਮਾਮਲੇ ਵਿੱਚ ਐਫ ਆਈ ਆਰ ਦਰਜ ਕਰ ਲਈ ਤੇ ਐਫ ਆਈ ਆਰ ਦਰਜ ਇਸ ਲਈ ਕੀਤੀ ਸੀ ਕਿਉਂਕਿ ਜੋ ਅੱਜ ਕੱਲ੍ਹ ਇੰਦੌਰ ਦੇ ਰਘੁਵੰਸ਼ੀ, ਸੋਨਮ ਰਘੁਵੰਸ਼ੀ ਤੇ ਰਾਜਾ ਰਘੁਵੰਸ਼ੀ ਹੁੰਦੇ ਨੇ, ਉਹਨਾਂ ਦੇ ਮਾਮਲੇ ਦੀ ਜੋ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਸੀ, ਤਾਂ ਕਿਤੇ ਨਾ ਕਿਤੇ ਪਰਿਵਾਰ ਵਾਲਿਆਂ ਨੂੰ ਸ਼ੱਕ ਸੀ ਕਿ ਕੁਝ ਵੀ ਹੋ ਸਕਦਾ ਹੈ। ਦੋ ਪਤਨੀਆਂ ਨੇ, ਪਹਿਲੇ ਪਤੀ ਦੇ ਦੋ ਪੁੱਤ ਹੁੰਦੇ ਨੇ, ਇੱਕ ਧੀ ਹੁੰਦੀ ਹੈ। ਦੂਸਰੀ ਪਤਨੀ ਦੇ ਇੱਕ ਪੁੱਤ ਪਹਿਲੇ ਪਤੀ ਦਾ ਹੁੰਦਾ ਹੈ ਤੇ ਇੱਕ ਪੁੱਤ ਬਾਅਦ ਵਿੱਚ ਹੋ ਜਾਂਦਾ ਹੈ। ਪਰ ਇਦਾਂ ਕਿਸੇ ਦੇ ਇਲਜ਼ਾਮ ਤਾਂ ਲਗਾਇਆ ਨਹੀਂ ਜਾ ਸਕਦਾ। ਪਰ ਪੁਲਿਸ ਨੂੰ ਜਦੋਂ ਇਹ ਸੂਚਨਾ ਦਿੱਤੀ ਜਾਂਦੀ ਹੈ, ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਦੇ ਵਿੱਚ ਲੱਗ ਜਾਂਦੀ ਹੈ। ਪੁਲਿਸ 'ਚ ਜਿਹੜਾ ਕਿ ਐਸ ਐਚ ਓ ਹੁੰਦੇ ਨੇ ਧਰਿੰਦਰ ਸਿੰਘ ਗੁੱਜਰ, ਆਈ ਜੀ ਐਸ ਐਸ ਪੀ ਦੇ ਆਦੇਸ਼ ਅਨੁਸਾਰ ਇੱਕ ਟੀਮ ਬਣਾਈ ਜਾਂਦੀ ਹੈ। ਟੀਮ ਮਾਮਲੇ ਦੀ ਜਾਂਚ ਪੜਤਾਲ ਕਰਨਾ ਸ਼ੁਰੂ ਕਰ ਦਿੰਦੀ ਹੈ। ਲਗਭਗ ਦੋ ਸੌ ਤੋਂ ਜ਼ਿਆਦਾ ਸੀ ਸੀ ਟੀ ਵੀ ਕੈਮਰੇ ਖੰਗਾਲੇ ਜਾਂਦੇ ਨੇ। ਨਾਲ ਹੀ ਇਹਨਾਂ ਦੇ ਨਾਲ ਜੁੜੇ ਹੋਏ ਜਿੰਨੇ ਵੀ ਲੋਕ ਸੀ, ਦੋਸਤ ਹੈ ਜਾਂ ਫਿਰ ਦੁਸ਼ਮਣ ਨੇ, ਸਾਰਿਆਂ ਤੋਂ ਹੀ ਬਾਰੀ-ਬਾਰੀ ਪੁੱਛਗਿੱਛ ਕੀਤੀ ਜਾ ਰਹੀ ਸੀ। ਇਸ ਦੇ ਵਿੱਚ ਘੱਟੋ ਘੱਟ ਡੇਢ ਸੌ ਲੋਕਾਂ ਦੀ ਸੂਚੀ ਸੀ ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਨਾਲ ਹੀ ਦੋਵੇਂ ਪਤਨੀਆਂ ਦੀਆਂ ਤੇ ਪਰਿਵਾਰ ਦੇ ਕੁਝ ਮੈਂਬਰਾਂ ਦੀਆਂ ਕਾਲ ਡਿਟੇਲ ਕਢਵਾਈ ਗਈ, ਉਹ ਕਿਸ-ਕਿਸ ਦੇ ਨਾਲ ਗੱਲਾਂ ਕਰਦੇ ਨੇ, ਮਤਲਬ ਕਿ ਕੋਈ ਨਾ ਕੋਈ ਅਜਿਹਾ ਸਬੂਤ ਮਿਲ ਸਕੇ। ਆਖਰਕਾਰ ਜਿਹੜਾ ਭਰਾ ਖੇਮਚੰਦ ਸੀ ਜਿਸ ਨੇ ਐਫ ਆਈ ਆਰ ਦਰਜ ਕਰਵਾਈ ਸੀ, ਉਸ ਦੇ ਭਰਾ ਦਾ ਦੰਦ ਟੁੱਟਿਆ ਹੋਇਆ ਸੀ। ਟੁੱਟਿਆ ਹੋਇਆ ਦੰਦ ਦੇਖ ਕੇ ਉਸ ਨੂੰ ਕਿਤੇ ਨਾ ਕਿਤੇ ਸ਼ੱਕ ਹੋ ਜਾਂਦਾ ਹੈ ਕਿ ਭਰਾ ਦੇ ਨਾਲ ਕੁਝ ਅਣਹੋਣੀ ਹੋਈ ਹੈ, ਕੁਝ ਜ਼ਿਆਦਾ ਹੀ ਗਲਤ ਹੋਇਆ, ਇਸ ਲਈ ਮਾਮਲੇ ਦੀ ਜਾਂਚ ਪੜਤਾਲ ਕਰ ਰਿਹਾ ਸੀ। ਦੋ ਤਿੰਨ ਦਿਨ ਲੰਘ ਜਾਂਦੇ ਨੇ। ਆਖਰਕਾਰ ਸੀ ਡੀ ਆਰ ਰਿਪੋਰਟ ਆ ਜਾਂਦੀ ਹੈ। ਰਿਪੋਰਟ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਦੂਜੀ ਪਤਨੀ ਹੈ ਜਿਸ ਦਾ ਨਾਮ ਅਨੀਤਾ ਹੈ, ਦਰਅਸਲ ਇੱਕ ਵਿਅਕਤੀ ਜਿਹੜਾ ਇੱਕ ਕਚੋਰੀ ਵਾਲਾ ਹੈ, ਕਚੋਰੀ ਵੇਚ ਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ। ਨਾਮ ਉਸ ਦਾ ਕਾਸ਼ੀ ਰਾਮ ਉਰਫ ਕਾਸ਼ੀ ਹੁੰਦਾ ਹੈ, ਜਿਹੜਾ ਕਿ ਸੂਰਜ ਨਗਰ ਦਾ ਨਿਵਾਸੀ ਹੁੰਦਾ ਹੈ। ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਸੀ। ਇਹ ਗੱਲ ਥੋੜੇ ਬਹੁਤੇ ਦਿਨਾਂ ਤੋਂ ਨਹੀਂ ਬਲਕਿ ਲਗਾਤਾਰ ਚਾਰ ਤੋਂ ਪੰਜ ਸਾਲਾਂ ਤੋਂ ਇਸੇ ਤਰ੍ਹਾਂ ਗੱਲਾਂ ਕਰ ਰਹੇ ਸੀ, ਜਿਵੇਂ ਕਿ ਪਤੀ ਤੇ ਪਤਨੀ ਕਰਦੇ ਨੇ।
ਤੇ ਇੱਥੇ ਹੀ ਆ ਕੇ ਦੋਵਾਂ ਤੇ ਸ਼ੱਕ ਪੈਦਾ ਹੋ ਜਾਂਦਾ ਹੈ। ਪੁਲਿਸ ਦੂਜੀ ਪਤਨੀ ਯਾਨੀ ਕਿ ਅਨੀਤਾ ਨੂੰ ਹਿਰਾਸਤ ਵਿੱਚ ਲੈਂਦਾ ਹੈ। ਉਸ ਤੋਂ ਪੁੱਛਤਾਛ ਕਰਦੀ ਹੈ ਕਿ ਉਸ ਤੋਂ ਕਚੋਰੀਆਂ ਵਾਲਿਆਂ ਦੇ ਨਾਲ ਤੁਹਾਡਾ ਕੀ ਰਿਲੇਸ਼ਨ ਹੈ, ਤਾਂ ਉਹ ਦੱਸਦੀ ਹੈ ਕਿ ਮੇਰੀ ਇੱਕ ਪਰਚੂਨ ਦੀ ਦੁਕਾਨ ਹੈ, ਵਧੀਆ ਦੁਕਾਨ ਹੈ ਤੇ ਉੱਥੇ ਸਮਾਨ ਲੈਣ ਦੇ ਲਈ ਆਉਂਦਾ ਹੈ। ਜਿਹੜਾ ਵੀ ਕਚੋਰੀ ਬਣਾਉਣ ਦੇ ਲਈ ਸਮਾਨ ਹੁੰਦਾ ਹੈ, ਉਹ ਮੇਰੀ ਹੀ ਦੁਕਾਨ ਤੋਂ ਲੈ ਕੇ ਜਾਂਦਾ ਹੈ ਤੇ ਉਸ ਦਾ ਉਧਾਰ ਵਗੈਰਾ ਚੱਲਦਾ ਰਹਿੰਦਾ ਹੈ। ਫਿਰ ਪੁਲਿਸ ਨੂੰ ਪੁੱਛਦੀ ਹੈ ਕਿ ਬਾਕੀ ਗ੍ਰਾਹਕਾਂ ਨਾਲ ਵੀ ਐਵੇਂ ਹੀ ਗੱਲਾਂ ਕਰਦੇ ਹੋ ਜਾਂ ਫਿਰ ਇਸੇ ਹੀ ਗ੍ਰਾਹਕ ਦੇ ਨਾਲ ਅਜਿਹੀਆਂ ਗੱਲਾਂ ਕਰਦੇ ਹੋ। ਆਖਰਕਾਰ ਜਦੋਂ ਮਹਿਲਾ ਪੁਲਿਸ ਨੇ ਉਸ ਔਰਤ ਤੋਂ ਸਖਤੀ ਨਾਲ ਪੁੱਛਗਿੱਛ ਕਰਨੀ ਸ਼ੁਰੂ ਕੀਤੀ ਤਾਂ ਉਹ ਔਰਤ ਕਹਾਣੀ ਦੱਸਦੀ ਹੈ। ਦਰਅਸਲ ਉਸ ਔਰਤ ਨੂੰ ਮਰਦਾਂ ਦੀ ਲਤ ਲੱਗ ਚੁੱਕੀ ਸੀ। ਲਤ ਅਜਿਹੀ ਕਿ ਪਹਿਲਾਂ ਉਸ ਦਾ ਵਿਆਹ ਹੁੰਦਾ ਹੈ, ਉਸ ਤੋਂ ਬਾਅਦ ਇੱਕ ਪੁੱਤ ਜਨਮ ਲੈਂਦਾ ਹੈ। ਉਸ ਦਾ ਪਤੀ ਉਸ ਨੂੰ ਜੋ ਪਹਿਲਾਂ ਵਾਲਾ ਸੀ ਉਹ ਪਸੰਦ ਨਹੀਂ ਆਉਂਦਾ। ਉਸ ਤੋਂ ਬਾਅਦ ਮਾਨ ਸਿੰਘ ਉਰਫ ਵੀਰੂ ਨਾਲ ਉਸ ਨੂੰ ਮੁਹੱਬਤ ਹੋ ਜਾਂਦੀ ਹੈ। ਮਾਨ ਸਿੰਘ ਉਰਫ ਵੀਰੂ ਨਾਲ ਪਿਆਰ ਹੁੰਦਾ ਹੈ ਤੇ ਉਸ ਦੇ ਨਾਲ ਵਿਆਹ ਕਰਵਾ ਲੈਂਦੀ ਹੈ। ਵਿਆਹ ਤੋਂ ਬਾਅਦ ਇੱਕ ਹੋਰ ਪੁੱਤ ਜਨਮ ਲੈਂਦਾ ਹੈ ਤਾਂ ਇਹ ਪਿਆਰ ਜ਼ਿਆਦਾ ਦੇਰ ਤੱਕ ਨਹੀਂ ਚੱਲ ਪਾਉਂਦਾ ਤੇ ਫਿਰ ਕਚੋਰੀ ਵਾਲੇ ਦੇ ਨਾਲ ਪਿਆਰ ਹੋ ਜਾਂਦਾ ਹੈ। ਮਤਲਬ ਕਿ ਤੀਜਾ ਵਿਅਕਤੀ ਉਸ ਦੀ ਜ਼ਿੰਦਗੀ ਦੇ ਵਿੱਚ ਆ ਜਾਂਦਾ ਹੈ। ਦੋਵੇਂ ਪਿਆਰ ਮੁਹੱਬਤ ਦੋਸਤੀ ਇਹ ਸਭ ਚੀਜ਼ਾਂ ਹੋਣ ਤੋਂ ਬਾਅਦ ਗੈਰ ਸਬੰਧ ਵੀ ਬਣ ਜਾਇਆ ਕਰਦੇ ਸੀ ਤੇ ਜਦੋਂ ਜਦੋਂ ਇਹਨਾਂ ਨੂੰ ਮੌਕਾ ਮਿਲਦਾ ਸੀ, ਜਦੋਂ ਇਹ ਇਕੱਲੇ ਹੁੰਦੇ ਸੀ ਤਾਂ ਉਹ ਕਚੋਰੀਆਂ ਵਾਲਾ ਵੀ ਇਸ ਦੇ ਕੋਲ ਆ ਜਾਇਆ ਕਰਦਾ ਸੀ, ਜਿਸ ਦਾ ਨਾਮ ਕਾਸ਼ੀ ਰਾਮ ਉਰਫ ਕਾਸ਼ੀ ਹੁੰਦਾ ਹੈ। ਆਖਰਕਾਰ ਇਹਨਾਂ ਦੇ ਵਿੱਚ ਪਿਆਰ ਮੁਹੱਬਤ ਜਿਹੜਾ ਹੈ ਚੱਲ ਰਿਹਾ ਸੀ। ਇਸ ਘਟਨਾ ਕਾਂਡ ਤੋਂ ਇੱਕ ਸਾਲ ਪਹਿਲਾਂ ਆਖਰਕਾਰ ਉਸ ਦਾ ਪਤੀ ਮਤਲਬ ਕਿ ਵੀਰੂ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਉਸ ਦੀ ਪਤਨੀ ਅਨੀਤਾ ਦਾ ਕਾਸ਼ੀ ਦੇ ਨਾਲ ਕੁਝ ਚੱਕਰ ਚੱਲ ਰਿਹਾ ਹੈ, ਨਜਾਇਜ਼ ਸਬੰਧ ਨੇ। ਉਸ ਨੇ ਇਸ ਗੱਲ ਦਾ ਵਿਰੋਧ ਕੀਤਾ ਤੇ ਉਸ ਨੇ ਮਿਲਣ ਤੋਂ ਉਹਨਾਂ ਦੋਵਾਂ ਨਾਲ ਗੱਲ ਕਰਨ ਤੇ ਪਾਬੰਦੀ ਲਗਾ ਦਿੱਤੀ। ਉਸ ਨੇ ਕਿਹਾ ਕਿ ਕੋਈ ਵੀ ਤੇਰੀ ਦੁਕਾਨ ਤੇ ਕੋਈ ਵੀ ਸਮਾਨ ਖਰੀਦ ਸਕਦਾ ਹੈ, ਪਰ ਕਾਸ਼ੀ ਨਹੀਂ ਆਵੇਗਾ। ਇਸ ਗੱਲ ਨੂੰ ਦੇਖਦੇ ਹੋਏ ਆਏ ਦਿਨ ਘਰ ਦੇ ਵਿੱਚ ਲੜਾਈ ਹੁੰਦੀ ਸੀ, ਕਲੇਸ਼ ਹੁੰਦਾ ਸੀ। ਜਦੋਂ ਕਾਸ਼ੀ ਨੂੰ ਲੱਗਿਆ ਕਿ ਉਹ ਆਪਣੀ ਪ੍ਰੇਮਿਕਾ ਯਾਨੀ ਕਿ ਅਨੀਤਾ ਨੂੰ ਮਿਲ ਹੀ ਨਹੀਂ ਪਾ ਰਿਹਾ, ਉਦੋਂ ਹੀ ਇਹਨਾਂ ਦੋਵਾਂ ਨੇ ਪਲਾਨ ਬਣਾਇਆ ਕਿ ਕਿਉਂ ਨਾ ਇਸ ਨੂੰ ਰਾਸਤੇ ਤੋਂ ਹੀ ਹਟਾ ਦਿੱਤਾ ਜਾਵੇ ਤੇ ਇਸ ਲਈ ਤਰੀਕ ਤੈਅ ਕੀਤੀ ਜਾਂਦੀ ਹੈ ਤੇ ਪੂਰੀ ਪਲੈਨਿੰਗ ਕੀਤੀ ਜਾਂਦੀ ਹੈ। ਪਲੈਨਿੰਗ ਕੁਝ ਇਸੇ ਤਰ੍ਹਾਂ ਦੀ ਹੁੰਦੀ ਹੈ ਕਿ ਪੂਰੀ ਜ਼ਿੰਦਗੀ ਕਦੇ ਵੀ ਫੜੇ ਹੀ ਨਾ ਜਾਣ। ਸੱਤ ਤੋਂ ਅੱਠ ਜੂਨ ਦੋ ਹਜ਼ਾਰ ਪੱਚੀ ਦੀ ਉਹ ਰਾਤ ਸੀ। ਜਿਵੇਂ ਹੀ ਵੀਰੂ ਆਪਣੀ ਪਤਨੀ ਦੇ ਨਾਲ ਕਮਰੇ ਦੇ ਵਿੱਚ ਸੌਣ ਲਈ ਜਾਂਦਾ ਹੈ ਤਾਂ ਉਸ ਸਮੇਂ ਮੇਨ ਦਰਵਾਜ਼ਾ ਪਹਿਲੀ ਪਤਨੀ ਅਲੱਗ ਰਹਿੰਦੀ ਸੀ, ਦੂਜੀ ਪਤਨੀ ਅਲੱਗ ਦੂਸਰੇ ਘਰ ਦੇ ਵਿੱਚ ਰਹਿੰਦੀ ਸੀ। ਹੁਣ ਜਦੋਂ ਇਹ ਦੂਜੀ ਪਤਨੀ ਦੇ ਨਾਲ ਸੱਤ ਤੋਂ ਅੱਠ ਜੂਨ ਦੋ ਹਜ਼ਾਰ ਪੱਚੀ ਦੀ ਉਸ ਰਾਤ ਨੂੰ ਦਰਵਾਜ਼ਾ ਖੋਲ੍ਹਿਆ ਹੋਇਆ ਸੀ ਤੇ ਇੱਥੇ ਪ੍ਰੇਮੀ ਮਤਲਬ ਕਿ ਕਾਸ਼ੀ ਆਪਣੇ ਨਾਲ ਚਾਰ ਕਾਤਲਾਂ ਨੂੰ ਲੈ ਕੇ ਆਉਂਦਾ ਹੈ, ਜਿਨ੍ਹਾਂ ਨੂੰ ਉਸਨੇ ਢਾਈ ਲੱਖ ਰੁਪਏ ਦੀ ਰਕਮ ਦਿੱਤੀ ਹੋਈ ਸੀ ਕਿ ਅੱਜ ਇੱਕ ਵਿਅਕਤੀ ਨੂੰ ਟਪਕਾਣਾ ਹੈ।
ਆਰਾਮ ਨਾਲ ਬੈਠ ਕੇ ਤਸੱਲੀ ਦੇ ਨਾਲ ਸ਼ਰਾਬ ਪੀਂਦਾ ਹੈ। ਸ਼ਰਾਬ ਪੀਣ ਤੋਂ ਬਾਅਦ ਫਿਰ ਉਹ ਕਤਲ ਕਰਦੇ ਨੇ। ਜਿਹੜਾ ਵੀਰੂ ਦਾ ਕਤਲ ਹੁੰਦਾ ਹੈ, ਉਸ ਦੇ ਵਿੱਚ ਕਾਸ਼ੀ ਦੀ ਵੀ ਪੂਰੀ ਭੂਮਿਕਾ ਸੀ ਤੇ ਉਸ ਦੀ ਜਿਹੜੀ ਪ੍ਰੇਮਿਕਾ, ਮਤਲਬ ਕਿ ਮਰਨ ਵਾਲੇ ਦੀ ਪਤਨੀ ਹੁੰਦੀ ਹੈ ਅਨੀਤਾ, ਉਸ ਦੀ ਵੀ ਪੂਰੀ ਭੂਮਿਕਾ ਹੁੰਦੀ ਹੈ। ਉਹ ਹੱਥ ਪੈਰ ਫੜਦੇ ਨੇ ਤੇ ਮੂੰਹ ਤੇ ਸਿਰਹਾਣਾ ਰੱਖ ਕੇ ਤੌਲੀਏ ਦੀ ਰੱਸੀ ਬਣਾ ਕੇ ਉਸ ਦੇ ਨਾਲ ਗਲਾ ਘੋਟਿਆ ਜਾਂਦਾ ਹੈ ਤੇ ਇਸ ਦੇ ਚਲਦੇ ਹੀ ਜਦੋਂ ਉਹ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਦੋਂ ਉਸ ਦੇ ਮੂੰਹ ਤੇ ਮੁੱਕਾ ਮਾਰਿਆ ਜਾਂਦਾ ਹੈ ਤਾਂ ਉਸ ਦਾ ਦੰਦ ਟੁੱਟ ਜਾਂਦਾ ਹੈ। ਉੱਥੋਂ ਹੀ ਮਰਨ ਵਾਲੇ ਦੇ ਭਰਾ ਨੂੰ ਖੇਮਚੰਦ ਨੂੰ ਸ਼ੱਕ ਹੁੰਦਾ ਹੈ, ਪੁਲਿਸ 'ਚ ਐਫ ਆਈ ਆਰ ਦਰਜ ਕਰਵਾਉਂਦਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰਕੇ ਆਖਰਕਾਰ ਦੂਸਰੀ ਪਤਨੀ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਦੇ ਆਸ਼ਿਕ ਨੂੰ ਵੀ ਗ੍ਰਿਫਤਾਰ ਕਰਦੀ ਹੈ ਤੇ ਆਸ਼ਿਕ ਦੇ ਨਾਲ ਜਿਹੜੇ ਚਾਰ ਹੋਰ ਵਿਅਕਤੀ ਸੀ ਤਾਂ ਇੱਕ ਦਾ ਇਸ ਖਬਰ ਨੂੰ ਪੜ੍ਹੇ ਜਾਣ ਤੱਕ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਬਾਕੀ ਹੁਣ ਤਿੰਨਾਂ ਦੀ ਵੀ ਤਲਾਸ਼ ਸ਼ੁਰੂ ਹੋ ਜਾਂਦੀ ਹੈ ਤੇ ਜਿਵੇਂ ਹੀ ਇਸ ਘਟਨਾ ਦਾ ਖੁਲਾਸਾ ਪੰਦਰਾਂ ਜੂਨ ਦੋ ਹਜ਼ਾਰ ਪੱਚੀ ਨੂੰ ਹੁੰਦਾ ਹੈ, ਅਗਲੇ ਦਿਨ ਅਖਬਾਰ ਦੇ ਮਾਧਿਅਮ ਲੋਕਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਨੂੰ ਇੱਕ ਕਹਾਣੀ ਯਾਦ ਆਉਂਦੀ ਹੈ। ਮੱਧ ਪ੍ਰਦੇਸ਼ ਦੇ ਇੰਦੌਰ ਸ਼ਹਿਰ ਦੀ ਸੋਨਮ ਰਘੁਵੰਸ਼ੀ ਕਿਵੇਂ ਆਪਣੇ ਪਤੀ ਨੂੰ ਲੈ ਕੇ ਲਗਭਗ ਬਾਈ ਸੌ ਕਿਲੋਮੀਟਰ ਦੂਰ ਸ਼ਿਲੋਂਗ ਜਾਂਦੀ ਹੈ, ਉੱਥੇ ਆਪਣੇ ਪ੍ਰੇਮੀ ਨੂੰ ਤਿੰਨ ਦੋਸਤਾਂ ਦੇ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰਵਾ ਦਿੰਦੀ ਹੈ ਤੇ ਇਸ ਗੱਲ ਦੀ ਕਹਾਣੀ ਅੱਜ ਪੂਰੀ ਦੁਨੀਆ ਜਾਣ ਰਹੀ ਹੈ। ਤੇ ਜਿਵੇਂ ਜਿਵੇਂ ਪਤੀਆਂ ਨੂੰ ਮਾਰਨ ਦੀ ਕਹਾਣੀ ਸਾਹਮਣੇ ਆਉਂਦੀ ਹੈ, ਉਦੋਂ ਹੀ ਲੋਕ ਚਰਚਾਵਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ। ਦੋਸਤੋ, ਇਸ ਕਹਾਣੀ ਦਾ ਸੁਣਾਉਣ ਦਾ ਮਤਲਬ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਹੈ, ਬਲਕਿ ਤੁਹਾਨੂੰ ਜਾਗਰੂਕ ਕਰਨਾ ਹੈ। ਸੋ ਬਾਕੀ ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਅਜਿਹੀ ਸਟੋਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।